ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਆਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਪੰਜਵੇਂ ਪਾਤਸ਼ਾਹ ਜੀ, ਜਿਨ੍ਹਾਂ ਦੀ ਆਸਾ ਰਾਗ ਦੇ ਵਿੱਚ ਬਾਣੀ ਚੱਲ ਰਹੀ ਹੈ। ਸਤਿਗੁਰਾਂ ਦੇ 13 ਸ਼ਬਦ ਸ਼ੰਤ ਸੰਪੂਰਨ ਹੋਏ ਹਨ। ਆਓ ਭਾਈ ਅਗਲਾ 14ਵਾਂ ਸ਼ੰਤ ਮਹਾਰਾਜ ਜੀ ਆਰੰਭ ਕਰਦੇ ਹੋਏ 461 62 ਅੰਗ ਤੇ ਆਸਾ ਜੀ ਸ਼ਬਦ ਆਰੰਭ ਕਰਦੇ ਹਨ। ਸਤਿਗੁਰੂ ਜੀ ਮੰਗਲਾਚਰਨ ਕਰਦੇ ਹੋਏ ਭਾਈ ਸ਼ਬਦ ਦੀ ਆਰੰਭਤਾ ਕਰਦੇ ਹਨ ਜੀ। ਆਸਾ ਮਹੱਲਾ ਪੰਜਵਾਂ, ਸ਼ੰਤ ਘਰ ਅੱਠਵਾਂ। ਆਸਾ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਜੀ ਦੇ ਬਚਨ ਹਨ। ਸ਼ੰਤ ਦੇ ਰੂਪ ਵਿੱਚ ਬਾਣੀ ਨੂੰ ਉਚਾਰਦੇ ਹਨ ਮਹਾਰਾਜ। ਭਾਵ ਸ਼ੰਤ ਤੋਂ ਕਵਿਤਾ ਦੇ ਰੂਪ ਵਿੱਚ 8 ਭਾਵ ਕਿ ਅੱਠਵੇਂ ਘਰ ਸੁਰ ਤਾਲ ਦੇ ਵਿੱਚ ਇਸ ਨੂੰ ਗਾਣ ਦੀ ਹਦਾਇਤ ਕਰਦੇ ਹਨ ਮਹਾਰਾਜ। ਏਕ ਓੰਕਾਰ ਸਤਿਗੁਰ ਪ੍ਰਸਾਦ। ਉਹ ਭਲੀ ਪੂਰਨ ਪਰਮਾਤਮਾ ਪਰਮੇਸ਼ਰ ਹਰੀ ਇੱਕ ਸਰੂਪ ਹੈ। ਇੱਕੋ ਹੀ ਸਾਰੇ ਬ੍ਰਹਮੰਡ ਸ੍ਰਿਸ਼ਟੀ ਦਾ ਉਹ ਪਰਮਾਤਮਾ ਹਰੀ ਮਾਲਕ ਹੈ। ਸਤ ਭਾਵ ਉਹਦੀ ਮੂਰਤ ਕਾਲ ਤੋਂ ਰਹਿਤ ਹੈ, ਸਤ ਸਰੂਪ ਹੈ ਉਹ। ਗੁਰ ਪ੍ਰਸਾਦ ਗੁਰੂ ਦੀ ਕਿਰਪਾ ਦੇ ਨਾਲ, ਸੱਚੇ ਗੁਰੂ ਦੇ ਮੇਲ ਦੇ ਨਾਲ ਪਰਮਾਤਮਾ ਦਾ ਮੇਲ ਹੈ। ਪਾਤਸ਼ਾਹ ਜੀ ਬਚਨ ਕਰਦੇ ਹਨ ਜੀ, ਕਮਲਾ ਭਰਮ ਭੀਤ, ਕਮਲਾ ਭਰਮ ਭੀਤ ਹੇ, ਤੀਖਨ ਮਦ ਬਪਰੀਤ, ਹੇ ਅਵਧ ਅਕਾਰਥ ਜਾਤ। ਪਿਆਰਿਓ, ਸ਼ਬਦ ਦੀ ਸਤਿਗੁਰੂ ਜੀ ਆਰੰਭਤਾ ਕਰਦੇ ਹੋਏ ਬਚਨ ਕਰ ਰਹੇ ਹਨ। ਕਮਲਾ ਭਰਮ ਭੀਤ, ਕਮਲਾ ਤੋਂ ਭਾਵ ਕਿ ਮਾਇਆ ਦੀ ਦੇਵੀ ਮਾਇਆਵਤੀ, ਜਿਹਨੂੰ ਲਕਸ਼ਮੀ ਕਹਿੰਦੇ ਆ।
ਮਹਾਰਾਜ ਜੀ ਕਹਿੰਦੇ ਜੀ ਸਾਡੇ ਅੱਗੇ ਦੀਵਾਰ ਹੈ, ਭਰਮ ਦੀ ਦੀਵਾਰ, ਹੁਣ ਮਾਇਆ। ਮਹਾਰਾਜ ਜੀ ਕਹਿੰਦੇ ਮਨੁੱਖ ਦੇ ਅੱਗੇ ਮਾਇਆ ਦੀ, ਭਰਮ ਦੀ, ਭੀਤ ਤੋਂ ਭਾਵ ਹੁੰਦਾ ਹੈ ਦੀਵਾਰ, ਕੰਧ। ਭੀਤ ਤੋਂ ਭਾਵ ਕੰਧ, ਭਰਮ, ਭਰਮ ਦੀ ਕੰਧ ਹੈ ਸਾਡੀਆਂ ਅੱਖਾਂ ਦੇ ਨੇਤਰਾਂ ਦੇ ਅੱਗੇ। ਮਾਇਆ ਜਿਹੜੀ ਹੈ ਉਹ ਕਪਟ ਕਰਦੀ ਹੈ, ਛਲ ਕਰਦੀ ਹੈ। ਕਮਲਾ ਭਰਮ ਭੀਤ, ਇੱਥੇ ਵਿਸ਼ਰਾਮ ਹੁੰਦਾ ਇਸ ਸ਼ਬਦ ਦਾ, ਇਸ ਤੁਕ ਦਾ। ਜਿਹੜੇ ਔਖੇ ਇਸ ਤਰ੍ਹਾਂ ਦੇ ਸ਼ਬਦਾਂ ਨੂੰ ਉਹਨਾਂ ਨੂੰ ਧਿਆਨ ਨਾਲ ਪੜ੍ਹਨਾ ਪੈਂਦਾ। ਇੱਥੇ ਬੰਦ ਹੁੰਦਾ। ਮਹਾਰਾਜ ਜੀ ਕਹਿੰਦੇ ਕਮਲਾ ਭਰਮ ਭੀਤ, ਫਿਰ ਕਮਲਾ ਤੋਂ ਅੱਗੇ ਸ਼ੁਰੂ ਹੈ ਕਮਲਾ ਭਰਮ ਭੀਤ ਹੇ, ਫਿਰ ਇੱਥੇ ਬੰਦ ਆਉਣਾ ਹੈ, ਵਿਸ਼ਰਾਮ ਆਉਣਾ। ਤੇ ਜੇ ਗਲਤ ਲੱਗ ਗਿਆ ਹੈ ਫਿਰ ਵਿਸ਼ਰਾਮ ਤੋਂ ਅਰਥ ਗਲਤ ਬਣ ਜਾਂਦਾ। ਇਸ ਕਰਕੇ ਇਹ ਤੁਕ ਨੂੰ ਧਿਆਨ ਦੇ ਨਾਲ ਸੁਚੇਤ ਹੋ ਕੇ ਪੜ੍ਹਨਾ ਪੈਂਦਾ ਹੈ। ਮਹਾਰਾਜ ਜੀ ਕਹਿੰਦੇ ਕਮਲਾ ਰੂਪੀ ਮਾਇਆ ਜਿਹੜੀ ਹੈ ਉਹ ਭਰਮ ਦੀ, ਮਹਾਰਾਜ ਜੀ ਕਹਿੰਦੇ ਕੰਧ ਖੜੀ ਕਰ ਦਿੰਦੀ ਹੈ। ਭਰਮ ਭੀਤ ਤੋਂ ਭਾਵ ਕੰਧ ਹੁੰਦਾ ਹੈ। ਫਿਰ ਉਹੀ ਪੰਕਤੀ ਦ੍ਰਿੜ ਕਰਾਉਂਦੇ ਨੇ ਮਹਾਰਾਜ ਕਹਿੰਦੇ ਕਮਲਾ ਭੀਤ ਹੇ। ਮਹਾਰਾਜ ਜੀ ਕਹਿੰਦੇ ਇਹੀ ਹੈ ਜਿਹੜੀ ਮਨੁੱਖ ਦੇ ਅੱਗੇ ਦੀਵਾਰ ਹੈ, ਕੰਧ ਹੈ ਭਰਮ ਦੀ। ਇਹ ਮਾਇਆ ਦੇ ਛਲ ਦੇ ਵਿੱਚ ਫਸਿਆ ਹੋਇਆ ਮਨੁੱਖ ਭਰਮ ਦੇ ਵਿੱਚ ਕੰਧ ਖੜੀ ਕਰ ਲੈਂਦਾ ਆਪਣੇ ਅੱਗੇ। ਇਹ ਮਾਇਆ ਪਰਦਾ ਕਰ ਦਿੰਦੀ ਹੈ, ਜਿਹਦੇ ਕਾਰਨ ਮਨੁੱਖ ਭਰਮ ਦੇ ਵਿੱਚ ਫਸਿਆ ਹੋਇਆ ਨੇਤਰਹੀਣ ਹੋ ਜਾਂਦਾ। ਉਹ ਮਨੁੱਖ ਪਰਮਾਤਮਾ ਨੂੰ ਦੇਖ ਨਹੀਂ ਪਾਉਂਦਾ, ਉਹਨੂੰ ਦੇਖ ਨਹੀਂ ਪਾਉਂਦਾ, ਉਹਦੇ ਦਰਸ਼ਨ ਨਹੀਂ ਕਰ ਪਾਉਂਦਾ, ਉਹਨੂੰ ਦੂਰ ਸਮਝਦਾ। ਇਹ ਛਲ ਕਪਟ ਦੇ ਵਿੱਚ ਫਸਿਆ ਹੋਇਆ ਹੀ ਕਰਦਾ। ਤੇ ਮਹਾਰਾਜ ਜੀ ਅੱਜ ਸਾਨੂੰ ਸਮਝਾ ਰਹੇ ਹਨ, ਕਹਿੰਦੇ ਦੀਵਾਰ ਹੈ ਨਾ ਜਿਹੜੀ ਕੰਧ ਹੈ, ਉਹ ਮਾਇਆ ਦੀ ਕੰਧ ਹੈ ਜਿਹੜੀ ਸਾਨੂੰ ਭਰਮ ਵਿੱਚ ਫਸਾਉਂਦੀ ਹੈ। ਤੀਖਨ ਮਦ ਵਪਰੀਤ ਹੇ ਅਵਧ ਅਕਾਰਥ ਜਾਤ। ਮਹਾਰਾਜ ਜੀ ਕਹਿੰਦੀ ਅਉਧ ਹੈ ਨਾ ਜਿਹੜੀ ਉਮਰ ਆ, ਉਹ ਅਕਾਰਥ ਜਾ ਰਹੀ ਹੈ, ਵਿਅਰਥ ਜਾ ਰਹੀ ਹੈ ਮਨੁੱਖ ਦੀ। ਕਹਿੰਦੇ ਕਿਉਂ? ਮਦ ਨਸ਼ਾ ਨਾ ਜਿਹੜਾ ਤਿੱਖਾ ਨਸ਼ਾ ਮਨੁੱਖ ਨੂੰ ਚੰਬੜਿਆ ਹੋਇਆ, ਮਦ ਸ਼ਰਾਬ ਨੂੰ ਕਹਿੰਦੇ ਹਨ। ਤੇ ਮਹਾਰਾਜ ਜੀ ਕਹਿੰਦੇ ਮਨੁੱਖ ਨੂੰ ਤਾਂ ਤਿੱਖਾ ਨਸ਼ਾ ਜਿਹੜਾ ਉਹ ਖਾ ਰਿਹਾ, ਚੰਬੜ ਰਿਹਾ, ਜਿਹਦੇ ਵਿੱਚੋਂ ਬਾਹਰ ਨਹੀਂ ਆ ਸਕਦਾ। ਤੀਖਨ ਮਦ, ਤੀਖਨ ਤੋਂ ਭਾਵ ਤਿੱਖਾ, ਤਿੱਖਾ ਮਦ, ਤਿੱਖਾ ਨਸ਼ਾ। ਕਾਹਦਾ? ਇਹ ਮਾਇਆ ਦਾ ਨਸ਼ਾ, ਮਾਇਆ ਦਾ ਭਰਮ, ਮਾਇਆ ਦਾ ਨਸ਼ਾ। ਵਪਰੀਤ ਮਹਾਰਾਜ ਜੀ ਕਹਿੰਦੇ ਇਹਦੇ ਚ ਵਿਪਰਿਆ ਪਿਆ, ਮਹਾਰਾਜ ਜੀ ਕਹਿੰਦੇ ਚੰਬੜਿਆ ਪਿਆ ਹੈ, ਮਗਨ ਹੋਇਆ ਪਿਆ ਹੈ। ਹੇ ਅਵਧ, ਮਹਾਰਾਜ ਜੀ ਕਹਿੰਦੇ ਅਵਧ ਹੈ ਜਿਹੜੀ ਉਮਰ ਹੈ, ਹੇ ਅਵਧ ਅਕਾਰਥ ਜਾਤ। ਕਹਿੰਦੇ ਇਹਦੇ ਵਿੱਚ ਹੀ ਪਿਆਰੇ ਅਵਧ ਹੈ ਜਿਹੜੀ ਸਾਡੀ ਉਮਰ ਹੈ ਜਿਹੜੀ ਖਤਮ ਹੋਈ ਜਾ ਰਹੀ ਹੈ।
ਇਹ ਮਦ ਮੋਹ ਮਮਤਾ ਵਿੱਚ, ਮਾਇਆ ਦੇ ਵਿੱਚ ਹੀ ਉਮਰ ਜਿਹੜੀ ਹੈ ਇਹਨੂੰ ਖਾਈ ਜਾ ਰਹੀ ਹੈ। ਇਹ ਮਦ ਨਸ਼ਾ ਜਿਹੜਾ ਇਹਦੀ ਉਮਰ ਨੂੰ ਖਾਈ ਜਾ ਰਿਹਾ। ਜਾਤ ਭਾਵ ਜਨ ਇਹ ਜਿਹੜੀ ਉਮਰਾਂ ਹੈ, ਅਵਧ ਹੈ ਜਿਹੜੀ, ਇਹ ਬੀਤਦੀ ਜਾਂਦੀ ਹੈ। ਗਹਿਬਰ ਬਨ ਘੋਰ, ਗਹਿਬਰ ਬਨ ਘੋਰ ਹੇ, ਗ੍ਰਹਿ ਮਸਤ ਮਨ ਚੋਰ ਹੇ, ਦਿਨ ਦਿਨ ਹੁਰ ਦਿਨ ਕੋ ਕਰੋ ਅਨ ਦਿਨ ਖਾਤ। ਦੇਖੋ, ਇੱਥੇ ਫੇਰ ਮਹਾਰਾਜ ਜੀ ਉਦਾਹਰਨ ਲੈਂਦੇ ਹਨ। ਕਹਿੰਦੇ ਘਣਾ ਜੰਗਲ ਹੈ, ਗਹਿਬਰ ਬਨ ਜੰਗਲ ਨੂੰ ਕਹਿੰਦੇ ਆ। ਘੋਰ ਤੋਂ ਭਾਵ ਹੈ ਕਿ ਘਣਾ ਜੰਗਲ, ਸੰਘਣਾ ਜੰਗਲ, ਗੂੜ੍ਹਾ ਜੰਗਲ। ਮਹਾਰਾਜ ਜੀ ਕਹਿੰਦੇ ਸੰਸਾਰ ਹੈ ਜਿਹੜਾ, ਇਹ ਘਣਾ ਜੰਗਲ ਹੈ, ਗੂੜ੍ਹਾ ਜੰਗਲ ਹੈ। ਗਹਿਬਰ ਬਨ ਘੋਰ ਹੇ, ਗ੍ਰਹਿ ਮਸਤ ਮਨ ਚੋਰ ਹੇ, ਅੰਨ ਅੰਨ ਕਰੋ ਅਨ ਦਿਨ ਖਾਤ। ਮਹਾਰਾਜ ਜੀ ਕਹਿੰਦੇ ਜਿਹੜਾ ਗ੍ਰਹਿ ਹੈ ਨਾ, ਹਿਰਦੈ ਨੂੰ ਮਾਨੀ ਚੋਰ ਖਾਈ ਜਾ ਰਿਹਾ। ਹਿਰਦੇ ਨੂੰ ਮਹਾਰਾਜ ਜੀ ਕਹਿੰਦੇ ਇਸ ਗ੍ਰਹਿ ਨੂੰ ਚੋਰ ਕਿਹੜਾ ਠੱਗਦਾ? ਮਨ ਰੂਪੀ ਚੋਰ ਇਹਨੂੰ ਠੱਗ ਰਿਹਾ। ਫੁਰਨਿਆਂ ਦੇ ਰਾਹੀਂ ਇਹ ਮਨ ਜਿਹੜਾ ਹੈ, ਮਨ ਚੋਰ। ਮਹਾਰਾਜ ਜੀ ਕਹਿ ਰਹੇ ਨਾ, ਮਸਤ ਮਨ ਚੋਰ। ਕਹਿੰਦੇ ਜੰਗਲ ਘਣਾ ਜੰਗਲ ਹੈ ਸਰੀਰ ਜਿਹੜਾ, ਕਹਿੰਦੇ ਬਨ ਘੋਰ। ਮਹਾਰਾਜ ਜੀ ਕਹਿੰਦੇ ਘੋਰ ਗਾੜ੍ਹਾ ਜੰਗਲ ਹੈ। ਮਹਾਰਾਜ ਜੀ ਕਹਿੰਦੇ ਇਹ ਗ੍ਰਹਿ ਨੂੰ, ਇਸ ਹਿਰਦੇ ਨੂੰ ਮਹਾਰਾਜ ਜੀ ਕਹਿੰਦੇ ਮਨ ਚੋਰ ਖਾ ਰਿਹਾ ਹੈ, ਮਸਤ ਮਨ ਚੋਰ। ਹੇ ਅੰਨ ਦਿਨੋਂ, ਮਹਾਰਾਜ ਜੀ ਕਹਿੰਦੇ ਸੂਰਜ ਜਿਹੜਾ ਉਹ ਸਾਡੀ ਆਯੂ ਨੂੰ ਖਾ ਰਿਹਾ ਹੈ। ਦਿਨ ਕਰੋ ਸੂਰਜ ਨੂੰ ਕਹਿੰਦੇ ਹਨ, ਦਿਨ ਕਰੋ, ਦਿਨ ਕਰੋ ਸੂਰਜ ਜਿਹੜਾ ਅੰਨ ਦਿਨ ਖਾਤ। ਮਹਾਰਾਜ ਜੀ ਕਹਿੰਦੇ ਦਿਨ ਚੜ੍ਹਦਾ, ਸੂਰਜ ਨਿਕਲਦਾ, ਸਾਡੀ ਉਮਰਾਂ ਦਾ ਇੱਕ ਦਿਨ ਖਾ ਜਾਂਦਾ। ਫਿਰ ਦਿਨ ਚੜ੍ਹਦਾ, ਸੂਰਜ ਨਿਕਲਦਾ, ਫਿਰ ਸਾਡੀ ਉਮਰਾਂ ਦਾ ਇੱਕ ਦਿਨ ਖਾ ਜਾਂਦਾ। ਤੇ ਮਹਾਰਾਜ ਜੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਦਿਨ ਕਰੋ ਜਿਹੜਾ ਸੂਰਜ ਹੈ, ਅੰਨ ਦਿਨ ਮਾਰ ਦਿਨ ਰਾਤ ਵਿੱਚ ਸਾਡੀ ਉਮਰਾਂ ਖਤਮ ਹੋ ਰਹੀ ਹੈ, ਸੂਰਜ ਉਮਰਾਂ ਨੂੰ ਖਾਈ ਜਾ ਰਿਹਾ ਹੈ। ਤੇ ਮਹਾਰਾਜ ਜੀ ਕਹਿੰਦੇ ਉਮਰਾਂ ਲੰਘਦੀ ਜਾ ਰਹੀ ਹੈ। ਦਿਨ ਖਾਤ ਜਾਤ ਬਿਹਾਤ, ਪ੍ਰਭ ਬਿਨ ਮਿਲੋ ਪ੍ਰਭ ਕਰਨਾ ਪਤੇ। ਤੇ ਮਹਾਰਾਜ ਜੀ ਕਹਿੰਦੇ ਉਮਰਾਂ ਜਿਹੜੀ ਇਹ ਖਾਈ ਜਾ ਰਿਹਾ ਹੈ, ਬੀਤਦੀ ਜਾ ਰਹੀ ਹੈ, ਪ੍ਰਭ ਬਿਨ। ਮਹਾਰਾਜ ਜੀ ਕਹਿੰਦੇ ਪ੍ਰਭੂ ਤੋਂ ਬਿਨਾਂ, ਮਿਲਣ ਤੋਂ ਬਿਨਾਂ ਹੀ ਉਮਰਾਂ ਵਿਅਰਥ ਜਾ ਰਹੀ ਹੈ ਸਾਡੀ। ਆਏ ਤਾਂ ਉਹਨੂੰ ਮਿਲਣ ਵਾਸਤੇ ਸੀ, ਹਰੀ ਨੂੰ ਮਿਲਣ ਵਾਸਤੇ, ਪ੍ਰਭੂ ਨੂੰ ਮਿਲਣ ਵਾਸਤੇ ਦੁਨੀਆ ਤੇ ਸਾਡਾ ਜਨਮ ਹੋਇਆ। ਆਏ ਗੋਬਿੰਦ ਮਿਲਨ ਕੀਏ ਤੇਰੀ ਬਰੀਆ।
ਤੇ ਮਹਾਰਾਜ ਜੀ ਕਹਿੰਦੇ ਪਰ ਉਮਰਾਂ ਨੂੰ ਖਾਈ ਜਾ ਰਹੇ ਹਾਂ, ਦਿਨ ਚੜ੍ਹਦਾ ਰਾਤ ਪੈ ਜਾਂਦੀ ਹੈ, ਉਮਰਾਂ ਲੰਘਦੀ ਜਾਂਦੀ ਹੈ, ਬਿਹਾਤ ਬੀਤਦੀ ਜਾਂਦੀ ਹੈ। ਪ੍ਰਭ ਬਿਨ ਮਿਲੋ ਪ੍ਰਭ ਕਰਨਾ ਪਤੇ। ਮਹਾਰਾਜ ਜੀ ਕਹਿੰਦੇ ਪ੍ਰਭੂ ਤੋਂ ਮਿਲ ਤੋਂ ਬਿਨਾਂ ਬੀਤਦੀ ਜਾਂਦੀ ਹੈ। ਮਿਹਰ ਕਰੋ ਪ੍ਰਭੂ ਜੀਓ, ਸਾਨੂੰ ਮਿਲਣਾ ਕਰੋ। ਜਨਮ ਮਰਨ ਅਨੇਕ ਬੀਤੇ, ਪ੍ਰੈ ਸੰਗ ਬਿਨ ਕਛ ਨ ਗਤੇ। ਮਹਾਰਾਜ ਜੀ ਕਹਿੰਦੇ ਪਹਿਲੋਂ ਵੀ ਅਨੇਕਾਂ ਜਨਮ ਬੀਤ ਚੁੱਕੇ ਹਨ ਸਾਡੇ। ਸਤਿਗੁਰੂ ਜੀ ਕਹਿ ਰਹੇ ਹਨ, ਕਹਿੰਦੇ ਜਨਮ ਮਰਨ ਪਹਿਲੋਂ ਵੀ ਜੰਮਦੇ ਮਰਦੇ ਹਨ, ਗਿਣਤੀ ਤੋਂ ਪਰੇ ਅਸੀਂ ਪਹਿਲੋਂ ਜੂਨਾਂ ਕੱਟ ਚੁੱਕੇ ਹਾਂ, ਜੰਮਣ ਮਰਨ ਵਿੱਚ ਪੈ ਚੁੱਕੇ ਹਾਂ। ਮਹਾਰਾਜ ਜੀ ਕਹਿੰਦੇ ਜਨਮ ਮਰਨ ਅਨੇਕ ਬੀਤੇ, ਅਨੇਕਾਂ ਹੀ ਬੀਤ ਚੁੱਕੇ ਹਨ ਸਾਡੇ ਜਨਮ ਪਹਿਲੋਂ। ਇਹ ਭੁੱਲੀਏ ਨਾ ਕਿ ਅਸੀਂ ਹੋਣੀ ਇਹ ਜੂਨ ਵਿੱਚ ਆਏ ਹਾਂ, ਪਹਿਲੋਂ ਅਨੇਕਾਂ ਜਨਮ ਧਾਰਨ ਕਰ ਚੁੱਕੇ ਹਾਂ, 84 ਲੱਖ ਜੂਨਾਂ ਵਿੱਚ ਗੇੜੇ ਵਿੱਚ ਪੈ ਚੁੱਕੇ ਹਾਂ। ਅਨੇਕ ਬੀਤੇ ਪ੍ਰੈ ਸੰਗ ਬਿਨ ਕਛ ਨਹਿ ਗਤੇ। ਮਹਾਰਾਜ ਜੀ ਕਹਿੰਦੇ ਪ੍ਰਭੂ ਦੇ ਸੰਗ ਤੋਂ ਬਿਨਾਂ ਕੋਈ ਗਤੀ ਨਹੀਂ ਹੈ। ਪਹਿਲੋਂ ਬੀਤੇ ਹਨ ਜਨਮ ਅਨੇਕਾਂ, ਪਰ ਉੱਥੇ ਸਾਡਾ ਮੇਲ ਨਹੀਂ ਸੀ। ਖਾ ਪੀ ਕੇ ਪੇਟ ਭਰ ਕੇ ਮਰਦੇ ਰਹੇ ਹਾਂ, ਖਾ ਲਿਆ ਪੀ ਲਿਆ, ਤੁਰੇ ਫਿਰੇ, ਪਸ਼ੂ ਪੰਛੀਆਂ ਦੀਆਂ ਅਨੇਕਾਂ ਜੂਨਾਂ ਧਾਰਨ ਕੀਤੀਆਂ, ਕਈ ਯੋਜਨ ਸਾਲ। ਤੇ ਮਹਾਰਾਜ ਜੀ ਕਹਿੰਦੇ ਉੱਥੇ ਪਰ ਕੁਛ ਕਰ ਨਹੀਂ ਸੀ ਸਕਦੇ ਅਸੀਂ, ਸਾਡੇ ਕੋਲ ਕੋਈ ਯਤਨ ਕੋਈ ਢੰਗ ਨਹੀਂ ਸੀ ਕਿ ਅਸੀਂ ਉਹਨੂੰ ਪਾ ਲਈਏ। ਜਨਮ ਮਰਨ ਅਨੇਕ ਬੀਤੇ, ਪ੍ਰੈ ਪ੍ਰੈ ਪ੍ਰੀਤਮ ਨੂੰ ਕਹਿੰਦੇ ਹਨ, ਪ੍ਰਭੂ ਨੂੰ ਕਹਿੰਦੇ ਹਨ, ਪ੍ਰੈ ਸੰਗ ਬਿਨ ਕਛ ਨਹਿ ਗਤੇ। ਮਹਾਰਾਜ ਜੀ ਕਹਿੰਦੇ ਪ੍ਰਭੂ ਤੋਂ ਬਿਨਾਂ ਸਾਡਾ ਕੋਈ ਵਾਲੀ ਨਹੀਂ ਹੈ, ਪ੍ਰਭੂ ਤੋਂ ਬਿਨਾਂ ਸਾਡਾ ਕੋਈ ਗਤੀ ਕਰਨ ਵਾਲਾ ਨਹੀਂ ਹੈ, ਸਤਿਗੁਰੂ ਤੋਂ ਬਿਨਾਂ ਸਾਨੂੰ ਕੋਈ ਬਚਾਉਣ ਵਾਲਾ ਨਹੀਂ ਹੈ। ਕੁੱਲ ਰੂਪ ਧੂਪ ਅਗਿਆਨ ਹੀਨੀ, ਬੂਝ ਬਿਨਾ ਮੋਹਿ ਕਵਨ ਮਾਤ। ਤੇ ਮਹਾਰਾਜ ਜੀ ਕਹਿੰਦੇ ਮੇਰੀ ਕਿਹੜੀ ਮਾਂ ਹੈ? ਨਾ ਮੇਰੇ ਕੋਲ ਮਹਾਰਾਜ ਜੀ ਕਹਿੰਦੇ ਵੱਡੀ ਕੁੱਲ ਹੈ, ਨਾ ਮੇਰੇ ਕੋਲ ਰੂਪ ਹੈ, ਨਾ ਮੇਰੇ ਕੋਲ ਧੂਪ ਹੈ, ਸੁਗੰਧੀਦਾਰ ਮੇਰੇ ਕੋਲ ਕੋਈ ਚੀਜ਼ ਹੈ। ਮਹਾਰਾਜ ਜੀ ਕਹਿੰਦੇ ਮੈਂ ਤਾਂ ਛੋਟੀ ਜਿਹੀ ਹਾਂ। ਕੁੱਲ ਹੀਣਾ, ਰੂਪ ਹੀਣਾ, ਧੂਪ ਹੀਣਾ, ਧੂਪ ਤੋਂ ਭਾਵ ਸੁਗੰਧੀ ਤੋਂ ਬਿਨਾਂ। ਮਹਾਰਾਜ ਜੀ ਕਹਿੰਦੇ ਨਾ ਮੈਂ ਕੋਈ ਅਤਰ ਸੁਗੰਧੀ ਹੈ ਮੇਰੇ ਕੋਲ, ਗਿਆਨ ਹੀਣੀ, ਗਿਆਨਤਾ ਦੇ ਵਿੱਚ ਫਸੀ ਹੋਈ ਗਿਆਨ ਤੇ ਵੀ ਨਹੀਂ ਆ। ਮਹਾਰਾਜ ਜੀ ਕਹਿੰਦੇ ਮਾਂ ਤੁਝ ਬਿਨਾ, ਤੇਰੇ ਤੋਂ ਬਿਨਾ ਮਹਾਰਾਜ ਜੀ ਕਹਿੰਦੇ ਮੋਹੇ ਕਵਨ ਮਾਤ। ਮਹਾਰਾਜ ਜੀ ਕਹਿੰਦੇ ਮੇਰੀ ਮਾਂ ਕਿਹੜੀ ਹੈ, ਤੇਰੇ ਤੋਂ ਬਿਨਾ ਮੇਰੀ ਕਿਹੜੀ ਮਾਂ ਹੈ? ਕਿਉਂਕਿ ਉਹ ਪਰਮਾਤਮਾ ਸਾਡੀ ਮਾਂ ਵੀ ਹੈ। ਇਹ ਨਹੀਂ ਕਿ ਉਹ ਸਾਡਾ ਪਿਓ ਹੈ ਇਕੱਲਾ, ਉਹ ਸਾਡੀ ਮਾਂ ਵੀ ਹੈ। ਸਾਡੀ ਮਾਂ ਦੀ ਜਗ੍ਹਾ ਤੇ ਵੀ ਉਹ ਆਣ ਕੇ ਰਕਸ਼ਾ ਕਰਦੀ ਹੈ ਸਾਡੀ।
ਮਾਂ ਜਨਮ ਦਿੰਦੀ ਹੈ ਨਾ, ਮਾਂ ਦੀ ਜਗ੍ਹਾ ਤੇ ਉਹ ਪਰਮਾਤਮਾ ਕਿਰਪਾ ਕਰਦਾ ਹੈ, ਮਾਂ ਦੇ ਰੂਪ ਵਿੱਚ ਮਿਲਦਾ ਸਾਨੂੰ। ਮਾਂ ਪਿਓ ਦੀ ਕਹਿੰਦੇ ਨੇ ਸੇਵਾ ਕਰਨੀ ਚਾਹੀਦੀ ਹੈ। ਆਪਾਂ ਬਾਹਰ ਤੁਰੇ ਫਿਰਦੇ ਹਾਂ, ਕਦੀ ਕਿਤੇ ਸੇਵਾ ਕਰਦੇ ਹਾਂ, ਕਦੀ ਕਿਤੇ, ਪਰ ਘਰ ਮਾਂ ਪਿਓ ਆਵਾਜ਼ਾਂ ਮਾਰਦਾ, ਉਹਨੂੰ ਪਾਣੀ ਦਾ ਘੁੱਟ ਨਹੀਂ ਪਿਆਉਂਦੇ। ਕਈ ਵਾਰੀ ਮਾਂ ਪਿਓ ਤਰਲੇ ਪਾਉਂਦਾ, ਉਹਦੇ ਨੇੜੇ ਨਹੀਂ ਜਾਂਦੇ। ਤੇ ਪਿਆਰਿਓ, ਫਿਰ ਉਹ ਮਾਂ ਤੇ ਪਿਓ ਵਿੱਚ ਵੀ ਉਹੀ ਰੱਬ ਹੈ, ਉਹੀ ਪਰਮਾਤਮਾ। ਇੱਥੇ ਮਾਂ ਬਣਦੇ ਹਨ ਮਹਾਰਾਜ। ਕਹਿੰਦੇ ਮਾਂ ਵੀ ਹੋਵੇ, ਪਿਓ ਵੀ ਹੋਵੇ, ਮਾਂ ਦੇ ਰੂਪ ਵਿੱਚ ਵੀ ਉਹ ਸਾਨੂੰ ਪ੍ਰਗਟ ਕਰਦਾ, ਸਾਨੂੰ ਪੈਦਾ ਕਰਦਾ ਤੇ ਪਾਲਦਾ ਸਾਡਾ ਪਿਓ, ਉਹ ਵੀ ਪਰਮਾਤਮਾ ਹੈ। ਸਾਰੀ ਜਗ੍ਹਾ ਤੇ ਉਹ ਆਪ ਖੜਦਾ। ਇਹ ਨਾ ਸਮਝੀਏ ਕਿ ਸਭ ਕੁਛ ਆਪ ਹੋ ਰਿਹਾ ਹੈ, ਉਹ ਆਪ ਵਰਤਦਾ ਹਰ ਜਗ੍ਹਾ ਤੇ, ਔਰ ਆਪ ਪਾਲਣਹਾਰ ਹੈ, ਆਪ ਜਨਮ ਦੇਣ ਵਾਲਾ ਹੈ, ਆਪ ਸਾਨੂੰ ਪਾਲਦਾ ਪਿਓ ਬਣ ਕੇ, ਆਪ ਸਾਨੂੰ ਜ਼ਿੰਦਗੀ ਦੇ ਵਿੱਚ ਕੰਮ ਧੰਦੇ ਬਖਸ਼ਦਾ। ਪਰ ਫਿਰ ਵੀ ਅਸੀਂ ਭੁੱਲ ਜਾਂਦੇ ਹਾਂ, ਫਿਰ ਵੀ ਸ਼ੁਕਰਾਨਾ ਥੋੜ੍ਹਾ ਕਰਦੇ ਹਾਂ, ਫਿਰ ਵੀ ਉਹਦਾ ਸਿਮਰਨ ਥੋੜ੍ਹਾ ਕਰਦੇ ਹਾਂ, ਫਿਰ ਵੀ ਅਸੀਂ ਉਹਨੂੰ ਵਿਸਾਰ ਦਿੰਦੇ ਹਾਂ, ਭੁੱਲ ਜਾਂਦੇ ਹਾਂ, ਤਿਆਗ ਦਿੰਦੇ ਹਾਂ। ਸਾਨੂੰ ਜਨਮ ਤੁਹਾਨੂੰ ਸਮਾਂ ਵੀ ਦੇ ਦਿੱਤਾ ਉਹਨੇ, ਸਵਾਸ ਬਖਸ਼ੇ, ਸਾਹ ਦਿੱਤੇ ਕਿ ਜਾ ਜਾ ਕੇ ਤੂੰ ਜਨਮ ਨੂੰ ਸਫਲ ਬਣਾ ਲੈ, ਜੀਵਨ ਨੂੰ ਸਫਲ ਕਰ ਲੈ। ਪਰ ਅਸੀਂ ਕਿੱਥੇ ਸਮਝਦੇ ਹਾਂ? ਅਸੀਂ ਅਣਜਾਣ ਪੁਣੇ ਚ, ਮੂਰਖ ਪੁਣੇ ਚ ਕੌਡੀਆਂ ਦੇ ਭਾਅ ਹੀ ਜ਼ਿੰਦਗੀ ਨੂੰ ਵੇਚ ਰਹੇ ਹਾਂ, ਖਾਈ ਖਾਈ ਜਾ ਰਹੇ ਕੋਲਿਆਂ ਦੇ ਭਾਅ। ਮਹਾਰਾਜ ਜੀ ਕਹਿੰਦੇ ਕੀਮਤੀ ਸਵਾਸ ਹਨ। ਤੇ ਮਹਾਰਾਜ ਜੀ ਦੇਖੋ ਬੇਨਤੀ ਕੈਸੀ ਕਰਦੇ ਨੇ ਗੁਰੂ ਅਰਜਨ ਦੇਵ ਪਾਤਸ਼ਾਹ, ਕਹਿੰਦੇ ਕੁੱਲ ਰੂਪ ਧੂਪ। ਮਹਾਰਾਜ ਜੀ ਕਹਿੰਦੇ ਨਾ ਕੁੱਲ ਇੱਕ, ਨਾ ਮੇਰੇ ਕੋਲ ਰੂਪ ਹੈ, ਨਾ ਮੇਰੇ ਕੋਲ ਸੁਗੰਧ ਹੈ। ਮਹਾਰਾਜ ਜੀ ਕਹਿੰਦੇ ਮੈਂ ਗਿਆਨਹੀਣੀ ਹਾਂ, ਤੁਝ ਬਿਨਾ, ਤੇਰੇ ਤੋਂ ਬਿਨਾ। ਮਹਾਰਾਜ ਜੀ ਕਹਿੰਦੇ ਮੋਹਿ ਕਵਣ ਮਾਤ। ਮਹਾਰਾਜ ਜੀ ਕਹਿੰਦੇ ਕਿਹੜੀ ਮੇਰੀ ਮਾਂ ਹੈ ਮੇਰੀ ਜਿਹੜੀ ਮੈਨੂੰ ਪਾਲੇਗੀ, ਕਿਹੜੀ ਮੇਰੀ ਮਾਂ ਹੈ ਜਿਹੜੀ ਮੇਰੀ ਦੇਖ ਰੇਖ ਕਰੇਗੀ, ਤੁਸੀਂ ਮੇਰੀ ਮਾਂ ਹੋ। ਮਹਾਰਾਜ ਜੀ ਕਹਿ ਰਹੇ ਨੇ ਗੁਰੂ ਅਰਜਨ ਦੇਵ ਪਾਤਸ਼ਾਹ, ਕਹਿੰਦੇ ਤੁਸੀਂ ਮੇਰੇ ਮਾਂ ਰੂਪ ਹੋ। ਕਰ ਜੋੜ ਨਾਨਕ ਸਰਨਾਇਓ, ਪ੍ਰਭਨਾਥ ਨਰ ਹਰ ਕਰੋ ਗਾਤ। ਦੇਖੋ ਬੇਨਤੀ ਕਰਤੀ ਮਹਾਰਾਜ ਨੇ, ਕਰ ਜੋੜ, ਦੋਵੇਂ ਹੱਥ ਜੋੜ ਕੇ ਮਹਾਰਾਜ ਜੀ ਕਹਿੰਦੇ ਬੇਨਤੀ ਕਰਦਾ ਮੈਂ। ਕਰ ਤੋਂ ਭਾਵ ਹੁੰਦਾ ਹੱਥ, ਕਰ ਜੋੜ ਮਹਾਰਾਜ ਜੀ ਕਹਿੰਦੇ ਹੱਥ ਜੋੜ ਕੇ ਨਾਨਕ ਕੀ ਬੇਨਤੀ ਹੈ, ਨਾਨਕ ਦੀ ਬੇਨਤੀ ਹੈ। ਕਰ ਜੋੜ ਨਾਨਕ ਸਰਨ ਆਇਓ, ਤੇਰੀ ਸਰਨ ਆਇਆ ਨਾਨਕ। ਮਹਾਰਾਜ ਜੀ ਕਹਿੰਦੇ ਪ੍ਰਭ ਨਾਥ, ਜਿਹੜੇ ਨਾਥਾਂ ਨੂੰ ਪਾਲਣ ਵਾਲੇ, ਜਿਨ੍ਹਾਂ ਦਾ ਕੋਈ ਸਹਾਰਾ ਨਹੀਂ, ਜਿਨ੍ਹਾਂ ਦਾ ਕੋਈ ਮਾਂ ਪਿਓ ਨਹੀਂ, ਉਹ ਮਾਂ ਪਿਓ ਬਣਦਾ ਮਾਲਕ। ਪ੍ਰੈ ਤੋਂ ਭਾਵ ਪਤੀ ਪਰਮੇਸ਼ਰ, ਅਨਾਥ ਨਰ ਹਰ, ਨਰ ਵੀ ਹੈ ਤੇ ਹਰ ਵੀ ਹੈ, ਹਰ ਜਗ੍ਹਾ ਤੇ ਉਹਦਾ ਸਰੂਪ ਹੈ। ਕਰੋ ਗਾਤ, ਮਹਾਰਾਜ ਜੀ ਕਹਿੰਦੇ ਤੁਸੀਂ ਸਾਡੀ ਗਤ ਕਰ ਦੇਵੋ। ਮੀਨਾ ਜਲਹੀਨ ਮੀਨਾ ਜਲਹੀਨ ਹੇ ਓ ਵਿਸ਼ਰਤ ਮਨ ਤਨ ਖੀਨ, ਹੇ ਕਤ ਜੀਵਨ ਪ੍ਰੈ ਬਿਨ ਹੋਤ। ਇਹ ਅਗਲਾ ਬੰਦ ਸ਼ੁਰੂ ਹੁੰਦਾ, ਦੂਜਾ ਬੰਦ।
ਇੱਥੇ ਪਿਆਰਿਓ ਫਿਰ ਮਹਾਰਾਜ ਜੀ ਉਦਾਹਰਨ ਲੈ ਰਹੇ ਹਨ ਗੁਰੂ ਅਰਜਨ ਦੇਵ ਪਾਤਸ਼ਾਹ ਮੀਨਾ ਦੀ। ਮੀਨੇ ਤੋਂ ਭਾਵ ਹੁੰਦਾ ਮਛਲੀ, ਮਛਲੀ ਨੂੰ ਮੀਨਾ ਕਹਿੰਦੇ ਹਨ, ਜਲ ਦੀ ਮਛਲੀ। ਮੀਨਾ ਜਲਹੀਨ, ਮੀਨਾ ਜਲਹੀਨ ਹੈ। ਇਹਦੇ ਵੀ ਉਸੇ ਤਰ੍ਹਾਂ ਵਿਸ਼ਰਾਮ ਹੈ ਜਿਵੇਂ ਪਹਿਲੇ ਬੰਦ ਦਾ ਵਿਸ਼ਰਾਮ ਸੀ। ਮਹਾਰਾਜ ਜੀ ਕਹਿੰਦੇ ਮੀਨਾ ਜਿਹੜੀ ਹੈ ਜਲ ਤੋਂ ਹੀਣੀ ਹੋ ਜਾਵੇ ਨਾ, ਉਹ ਮਰ ਜਾਂਦੀ ਹੈ ਤੜਫ ਤੜਫ ਕੇ। ਮੱਛੀ ਹੈ ਜਿਹੜੀ ਜਲ ਤੋਂ ਬਿਨਾਂ ਨਹੀਂ ਰਹਿ ਸਕਦੀ, ਕਮਜ਼ੋਰ ਹੋ ਜਾਂਦੀ ਹੈ, ਬਾਹਰ ਕੱਢੀ ਉਹ ਤੜਫਣ ਲੱਗ ਜਾਂਦੀ ਹੈ, ਕਿਉਂਕਿ ਜਲ ਦੇ ਵਿੱਚ ਹੀ ਉਹਦਾ ਜੀਵਨ ਹੈ। ਮਛਲੀ ਮੀਨਾ ਜਲਹੀਨ, ਮੀਨਾ ਜਲਹੀਨ ਹੈ। ਮਹਾਰਾਜ ਜੀ ਕਹਿੰਦੇ ਉਹ ਰਹਿ ਨਹੀਂ ਸਕਦੀ। ਉਹ ਵਿਪਰਤ ਮਨ ਤਨ ਖੀਨ। ਮਹਾਰਾਜ ਜੀ ਫਿਰ ਅੱਗੇ ਕਹਿੰਦੇ ਨੇ, ਕਹਿੰਦੇ ਉਹ ਜਲ ਤੋਂ ਬਿਨਾਂ ਖੀਨ। ਮਹਾਰਾਜ ਜੀ ਕਹਿੰਦੇ ਰਹਿ ਨਹੀਂ ਸਕਣਗੇ, ਇਸੇ ਤਰ੍ਹਾਂ ਮੇਰਾ ਮਨ ਤਨ ਖੀਨ। ਮਹਾਰਾਜ ਜੀ ਕਹਿੰਦੇ ਤੇਰੇ ਤੋਂ ਬਿਨਾਂ ਨਹੀਂ ਰਹਿ ਸਕਦਾ। ਕਤ ਜੀਵਨ ਪ੍ਰੈ ਬਿਨ ਹੋਤ। ਮਹਾਰਾਜ ਜੀ ਕਹਿੰਦੇ ਮੇਰਾ ਜੀਵਨ ਤੇਰੇ ਤੋਂ ਬਿਨਾਂ ਵਿਅਰਥ ਹੈ। ਸਨਮੁਖ ਸਹਿ ਬਾਣ, ਸਨਮੁਖ ਸਹਿ ਬਾਣ ਹੇ। ਅੱਗੇ ਫੇਰ ਮਹਾਰਾਜ ਜੀ ਅਗਲੀ ਤੁਕ ਵਿੱਚ ਉਦਾਹਰਨ ਲੈ ਰਹੇ ਆ। ਜਿਹੜੀ ਹਿਰਨ ਹੈ ਨਾ, ਮਹਾਰਾਜ ਜੀ ਕਹਿੰਦੇ ਉਹ ਸਾਹਮਣੇ ਤੋਂ ਤੀਰ ਖਾਂਦੀ ਹੈ, ਬਾਣ ਖਾਂਦੀ ਹੈ, ਇੰਨੀ ਮਗਨ ਹੋ ਜਾਂਦੀ ਹੈ ਹਿਰਨ। ਸਨਮੁਖ ਸਹਿ ਬਾਣ, ਮਹਾਰਾਜ ਜੀ ਕਹਿੰਦੇ ਉਹ ਸਾਹਮਣੇ ਤੋਂ ਬਾਣ ਸਹਿੰਦੀ ਹੈ, ਤਿੱਖਾ ਬਾਣ। ਸਨਮੁਖ ਸਹਿ ਬਾਣ ਇਹ ਮਿਰਗ। ਮਹਾਰਾਜ ਜੀ ਕਹਿੰਦੇ ਮਿਰਗ ਜਿਹੜੀ ਹੈ ਹਿਰਨ, ਉਹ ਇੰਨੀ ਮਗਨ ਹੋ ਜਾਂਦੀ ਹੈ। ਕਾਹਦੇ ਵਿੱਚ? ਇੱਕ ਤਾਲ ਦੇ ਵਿੱਚ, ਘੜੇ ਦੇ ਉੱਤੇ ਤਾਲ ਵਜਾਉਂਦੇ ਹਨ ਸ਼ਿਕਾਰੀ। ਘੜਾ ਹੁੰਦਾ, ਘੜੇ ਨੂੰ ਵਜਾਉਂਦੇ ਹਨ। ਇੱਕ ਪਾਸੇ ਰਾਤ, ਚਾਨਣੀ ਰਾਤ ਹੁੰਦੀ ਹੈ, ਹਨੇਰੀ ਰਾਤ ਵਿੱਚ, ਕਿਉਂਕਿ ਚਾਨਣੀ ਰਾਤ ਨਾਲ ਹਿਰਨ ਨੂੰ ਪ੍ਰੇਮ ਹੁੰਦਾ। ਜਦੋਂ ਚਾਨਣ ਹੁੰਦਾ ਨਾ, ਉਸ ਰਾਤ ਨੂੰ ਕਿਰਨ ਭੱਜਦੀ ਹੈ, ਚੁੰਗੀਆਂ ਮਾਰਦੀ ਹੈ ਚਾਨਣੀ ਦੇ ਵਿੱਚ, ਤੇ ਇਹਦਾ ਫਾਇਦਾ ਉਠਾਉਂਦੇ ਹਨ ਸ਼ਿਕਾਰੀ ਲੋਕ। ਸ਼ਿਕਾਰ ਖੇਡਣ ਵਾਲੇ, ਸ਼ਿਕਾਰ ਕਰਨ ਵਾਲੇ ਹੁੰਦੇ ਹਨ, ਉਹ ਹਨੇਰੇ ਦੇ ਵਿੱਚ ਚਿੱਟੀ ਚਾਦਰ ਫੈਂਕਦੇ ਹਨ, ਚਿੱਟੀ ਚਾਦਰ ਦੇ ਥੱਲੇ ਦੀਵਾ ਬਾਲਦੇ ਹਨ, ਲੈਟਣ ਬਾਲਦੇ ਹਨ ਚਿੱਟੀ, ਤੇ ਇੱਕ ਪਾਸੇ ਬਹਿ ਕੇ ਘੜਾ ਵਜਾਉਂਦੇ ਹਨ। ਘੜੇ ਨੂੰ ਕਹਿੰਦੇ ਹਨ, ਘੜੇ ਦਾ ਤਾਲ ਜਦੋਂ ਸੁਰ ਵੱਜਦੀ ਹੈ ਨਾ, ਉਹ ਮਗਨ ਹੋ ਜਾਂਦੀ ਹੈ ਹਿਰਨ। ਉਹ ਤਾਲ ਦੇ ਨਾਲ, ਘੜੇ ਦੇ ਖੜਕੇ ਦੇ ਨਾਲ ਤਾਲ ਵੱਜਦਾ ਜਦੋਂ, ਤੇ ਉਹ ਭੱਜੀ ਹੁੰਦੀ ਹੈ ਹਿਰਨ ਵਿਚਾਰੀ। ਉਹਨੂੰ ਪਤਾ ਨਹੀਂ ਹੁੰਦਾ ਕਿ ਅੱਗੇ ਮੇਰੀ ਮੌਤ ਖੜੀ ਹੈ। ਉਹ ਸਿੱਧੀ ਆਉਂਦੀ ਹੈ, ਉਹ ਚਾਨਣ ਵੱਲ ਦੌੜੀ ਆਉਂਦੀ ਹੈ, ਤਾਲ ਕੰਨਾਂ 'ਚ ਪੈਂਦਾ, ਉਹਦੇ ਉੱਤੇ ਨੱਚਦੀ ਹੁੰਦੀ ਹੈ। ਉਹਨੂੰ ਪਤਾ ਨਹੀਂ ਸਾਹਮਣੇ ਤੋਂ ਬਾਣ ਚੱਲ ਰਿਹਾ, ਤੀਰ ਚੱਲ ਰਿਹਾ। ਸ਼ਿਕਾਰੀ ਸਾਹਮਣੇ ਬੈਠਾ ਹੋਇਆ ਤੀਰ ਮਾਰ ਦਿੰਦਾ ਮੱਥੇ 'ਚ, ਉਹਨੂੰ ਦਿਖਦਾ ਹੀ ਨਹੀਂ ਵਿਚਾਰੀ ਨੂੰ। ਕਿਉਂ ਨਹੀਂ ਦਿਖਦਾ? ਕਿਉਂ ਇੰਨੀ ਮਗਨ ਹੋ ਜਾਂਦੀ ਹੈ, ਇੰਨੀ ਪ੍ਰੇਮ ਦੇ ਵਿੱਚ ਮਗਨ ਹੋ ਜਾਂਦੀ ਉਹ ਤਾਲ ਦੇ ਵਿੱਚ, ਉਹਨੂੰ ਸਾਹਮਣੇ ਬੈਠੀ ਮੌਤ ਹੀ ਨਹੀਂ ਦਿਖਦੀ, ਕਾਲ ਹੀ ਨਹੀਂ ਦਿਖਦਾ। ਉਹ ਸਾਹਮਣੇ ਤੋਂ ਹੀ ਤੀਰ ਛੱਡ ਦਿੰਦਾ ਸ਼ਿਕਾਰੀ, ਉਹ ਮੱਥਾ ਬੰਨ ਕੇ ਲੈ ਜਾਂਦਾ, ਮਰ ਜਾਂਦੀ ਵਿਚਾਰੀ।
ਤੇ ਮਹਾਰਾਜ ਜੀ ਉਹਦੀ ਉਦਾਹਰਨ ਲੈਂਦੇ ਨੇ। ਮਹਾਰਾਜ ਜੀ ਕਹਿੰਦੇ ਸਨਮੁਖ ਸਹਿਬਾਨ, ਸਨਮੁਖ ਸਹਿਬਾਨ ਹੈ। ਕਹਿੰਦੇ ਸ਼ਿਕਾਰੀ ਸਾਹਮਣੇ ਤੋਂ ਬਾਣ ਛੱਡਦਾ ਹੈ, ਮਿਰਗ ਅਰਪੇ ਮਨ ਤਨ ਪ੍ਰਾਨ ਹੈ। ਮਹਾਰਾਜ ਨੇ ਕਹਿ ਦਿੱਤਾ ਨਾ ਕਿਤੇ ਮਿਰਗ ਜਿਹੜੀ ਹਿਰਨ ਹੈ ਉਹ ਪ੍ਰਾਣ ਅਰਪ ਦਿੰਦੀ, ਆਪਣੇ ਪ੍ਰਾਣ ਦੇ ਦਿੰਦੀ ਹੈ। ਇੰਨਾ ਪ੍ਰੇਮ ਹੈ ਉਹਨੂੰ, ਇੰਨਾ ਪੱਕਾ ਉਹਦਾ ਪ੍ਰੇਮ ਹੁੰਦਾ। ਕਹਿੰਦੇ ਉਹ ਮਨ ਤਨ ਪ੍ਰਾਣ ਹੈ। ਮਹਾਰਾਜ ਜੀ ਕਹਿੰਦੇ ਨੇ ਪ੍ਰਾਣ ਦੇ ਦਿੱਤੇ। ਉਹ ਬੇਦਿਓ ਸਹਿਜ ਸਰੋਤ, ਮਹਾਰਾਜ ਜੀ ਕਹਿੰਦੇ ਉਹ ਸਰੋਤ ਦੇ ਵਿੱਚ, ਤਾਲ ਦੇ ਵਿੱਚ ਬਿੰਨੀ ਜਾਂਦੀ ਹੈ, ਸਰੋਤ ਦੇ ਤਾਲ ਦੇ ਵਿੱਚ, ਤੇ ਉਹਨੂੰ ਪਤਾ ਹੀ ਨਹੀਂ ਲੱਗਦਾ। ਫਿਰੈ ਪ੍ਰੀਤ ਲਾਗੀ ਮਿਲ ਬੈਰਾਗੀ, ਖਿਨ ਰੈਣ ਧ੍ਰਿਗ ਤਨ ਤਿਸ ਬਿਨਾ। ਮਹਾਰਾਜ ਜੀ ਕਹਿੰਦੇ ਇਹੋ ਜਿਹੀ ਪ੍ਰੀਤ ਲੱਗ ਜਾਵੇ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਪ੍ਰਤੀ ਪ੍ਰਮਾਤਮਾ ਦੀ ਪ੍ਰੀਤ ਐਸੀ ਹੋਣੀ ਚਾਹੀਦੀ ਹੈ। ਉਹ ਮਛਲੀ ਜਿਵੇਂ ਮਛਲੀ ਜਲ ਤੋਂ ਬਿਨਾਂ ਤੜਫਦੀ ਹੈ, ਜਿਵੇਂ ਮਿਰਗ ਸਰੋਤ ਦੇ ਉੱਤੇ ਤਾਲ ਤੇ ਜਾਨ ਦੇ ਦਿੰਦੀ ਹੈ। ਮਹਾਰਾਜ ਜੀ ਕਹਿੰਦੇ ਪ੍ਰੀਤ ਲਾਗੀ ਮਿਲ ਬੈਰਾਗੀ। ਮਹਾਰਾਜ ਜੀ ਕਹਿੰਦੇ ਇਹ ਹਿਰਦੇ ਵਿੱਚ ਇਹੋ ਜਿਹਾ ਬੈਰਾਗ ਪ੍ਰੇਮ ਹੋਣਾ ਚਾਹੀਦਾ ਜਿਹਨੂੰ ਕੋਈ ਤੋੜ ਨਾ ਸਕੇ। ਖਿਨ ਰਹਿਣ, ਇੱਕ ਛਿਨ ਵੀ ਉਹਦੇ ਤੋਂ ਬਿਨਾਂ ਰਹਿਣਾ ਨਾ ਹੋਵੇ। ਧ੍ਰਿਗ ਤਨ ਤਿਸ ਬਿਨਾ। ਮਹਾਰਾਜ ਜੀ ਕਹਿੰਦੇ ਇਹਦੇ ਤੋਂ ਬਿਨਾਂ ਉਹ ਤਨ ਹੀ ਧ੍ਰਿਗ ਹੋਵੇ। ਕਹਿੰਦੇ ਧ੍ਰਿਗ ਜੀ ਨਾ ਹੋਵੇ, ਉਹ ਤਨ ਧ੍ਰਿਗ ਹੋਵੇ ਜਿਹੜਾ ਉਹਦੇ ਤੋਂ ਬਿਨਾਂ ਹੋਵੇ। ਇਹੋ ਜਿਹੀ ਪ੍ਰੀਤ ਲੱਗ ਜਾਵੇ। ਪਲਕਾ ਨਾ ਲਾਗੇ ਪ੍ਰੇਮ ਪਾਗੇ, ਚਿਤਵੰਤ ਅਨਦਿਨ ਪ੍ਰਭ ਮਨਾ। ਅੱਗੇ ਫਿਰ ਮਹਾਰਾਜ ਜੀ ਅਖੀਰਲਿਆਂ ਤੁਕਾਂ ਵਿੱਚ ਬਚਨ ਕਰਦੇ ਨੇ, ਪਲਕਾ ਨਾ ਲਾਗੇ ਪ੍ਰੇਮ ਪਾਗੇ। ਮਹਾਰਾਜ ਜੀ ਕਹਿੰਦੇ ਪ੍ਰੇਮ ਦੇ ਵਿੱਚ, ਮਹਾਰਾਜ ਜੀ ਕਹਿੰਦੇ ਚਿਤਵੰਤ ਅਨਦਿਨ ਪ੍ਰਭ ਮਨਾ, ਦਿਨ ਰਾਤ ਹੀ ਮਹਾਰਾਜ ਜੀ ਕਹਿੰਦੇ ਉਹਦਾ ਪ੍ਰੇਮ ਉਤਸ਼ਾਹ ਹਿਰਦੇ ਵਿੱਚ ਲੱਗਿਆ ਰਵੇ, ਮਨ ਉਹਦੇ ਪ੍ਰੇਮ ਵਿੱਚ ਭਿੱਜ ਜਾਵੇ। ਸ੍ਰੀ ਰੰਗ ਰਾਤੇ RAM ਨਾਮ ਮਾਤੇ, ਭੈ ਭਰਮ ਦੁਤੀਆ ਸਗਲ ਖੋਤ। ਸ੍ਰੀ ਰੰਗ ਰਾਤੇ ਉਹ ਰਾਮ ਦੇ ਪਰਮੇਸ਼ਰ ਦੇ ਰੰਗ ਵਿੱਚ, ਨਾਮ ਵਿੱਚ ਰੰਗੇ ਜਾਈਏ। ਮਹਾਰਾਜ ਜੀ ਕਹਿੰਦੇ ਉਹਦੇ ਵਿੱਚ ਮਨ ਰੰਗਿਆ ਜਾਵੇ। ਭੈ ਭਰਮ ਦੁਤੀਆ ਸਗਲ ਖੋਤ। ਕਹਿੰਦੇ ਭੈ ਜਿਹੜਾ ਨਾ ਭਰਮ ਹੈ ਉਹ ਖਤਮ ਹੋ ਜਾਂਦਾ, ਖੋਤ ਭਾਵ ਕੀ ਖਤਮ ਹੋ ਜਾਂਦਾ। ਮਾਇਆ ਦਾ ਜਿਹੜਾ ਭਰਮ ਹੈ ਨਾ, ਪਹਿਲੋਂ ਸ਼ੁਰੂ ਚ ਮਹਾਰਾਜ ਜੀ ਬਚਨ ਕੀਤਾ, ਕਹਿੰਦੇ ਮਾਇਆ ਕਮਲਾ ਪਤ। ਮਹਾਰਾਜ ਜੀ ਕਹਿੰਦੇ ਮਾਇਆ ਜਿਹੜੀ ਇਹਦੇ ਭਰਮ ਤੋਂ ਤਾਂ ਬਚ ਸਕਦੇ ਆ। ਮਹਾਰਾਜ ਜੀ ਕਹਿੰਦੇ ਇਹਦੇ ਭਰਮ ਚੋਂ ਤਾਂ ਬਾਹਰ ਆ ਸਕਦੇ ਆ। ਦੁਤੀਆ ਭਰਮ ਖੋਤ। ਮਹਾਰਾਜ ਜੀ ਕਹਿੰਦੇ ਭਰਮ ਨੂੰ ਕੱਟ ਦਿੰਦਾ ਉਹਦਾ ਪ੍ਰੇਮ, ਉਹਦਾ ਰੰਗ ਜਿਹੜਾ ਨਾਮ ਦਾ। ਕਰ ਮਾਇਆ ਮਇਆ ਦਇਆ ਦਿਆਲ, ਪੂਰਨ ਹਰ ਪ੍ਰੇਮ ਨਾਨਕ ਮਗਨ ਹੋਤ। ਜਵਾਬ ਦੇਤਾ ਮਹਾਰਾਜ ਨੇ ਸਾਰੇ ਪਹਿਲੇ ਬੰਦ ਤੋਂ ਲੈ ਕੇ ਬਚਨ ਕਰਤੇ ਮਹਾਰਾਜ ਨੇ, ਕਰ ਮਇਆ ਦਇਆ, ਮਇਆ ਤੋਂ ਭਾਵ ਕਿਰਪਾ। ਕਹਿੰਦੇ ਮਾਇਆਵਤੀ ਮਾਲਕ ਤੁਸੀਂ ਦਇਆ ਕਰੋ। ਜਿਹਦੇ ਅੰਦਰ ਮਾਇਆ ਹੈ, ਮਾਇਆਵਤੀ ਹੈ ਜਿਹਦੇ ਅੰਦਰ, ਉਹ ਪਰਮਾਤਮਾ ਹੈ ਦਇਆਵਾਨ ਦਿਆਲੂ। ਮਹਾਰਾਜ ਜੀ ਕਹਿੰਦੇ ਕਰ ਮਇਆ ਦਇਆ ਦਿਆਲ, ਤੁਸੀਂ ਦਇਆ ਦੇ ਸਾਗਰ ਹੋ, ਦਿਆਲੂ ਹੋ। ਪੂਰਨ ਹਰ ਪ੍ਰੇਮ ਨਾਨਕ ਮਗਨ ਹੋਤ। ਮਹਾਰਾਜ ਜੀ ਕਹਿੰਦੇ ਮੈਂ ਤੁਹਾਡੇ ਪ੍ਰੇਮ ਦੇ ਵਿੱਚ ਮਗਨ ਹੋ ਚੁੱਕਾ ਹਾਂ। ਜਿਵੇਂ ਮਛਲੀ, ਜਿਵੇਂ ਹਿਰਨ ਮਗਨ ਹੋਈ ਸੀ, ਇਸੇ ਤਰ੍ਹਾਂ ਹੀ ਮੇਰਾ ਵੀ ਚਿੱਤ ਤੁਹਾਡੇ ਚਰਨਾਂ ਵਿੱਚ ਮਗਨ ਹੋ ਜਾਵੇ, ਮੇਰਾ ਵੀ ਮਨ ਤੁਹਾਡੇ ਚਰਨਾਂ ਵਿੱਚ ਵਿੱਝ ਜਾਵੇ, ਜੁੜ ਜਾਵੇ, ਫਿਰ ਅਸੀਂ ਇਸ ਮਾਇਆਵਤੀ ਸੰਸਾਰ ਤੋਂ ਬਚ ਸਕਦੇ ਹਾਂ। ਇਹ ਭਾਈ ਅੱਜ ਦੇ ਸ਼ਬਦਾਂ ਦੀ ਵਿਚਾਰ ਹੈ। ਗੁਰੂ ਅਰਜਨ ਦੇਵ ਜੀ ਦੋ ਬੰਦ ਸੰਪੂਰਨ ਕਰਦੇ ਹਨ। ਇਸ ਸ਼ਬਦ ਦੇ ਤਕਰੀਬਨ ਦੋ ਬੰਦ ਬਾਕੀ ਹਨ, ਫਿਰ ਆਸਾ ਜੀ ਦੀ ਵਾਰ ਅੱਗੇ ਆਰੰਭ ਹੋ ਜਾਣੀ ਹੈ। ਸਤਿਗੁਰੂ ਜੀ ਮਿਹਰ ਕਰਨ, ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ, ਬਾਣੀ ਵਿਚਾਰ ਦੇ ਭਾਈ ਅਨੇਕਾਂ ਭੁੱਲਾਂ ਦੀਆਂ ਮਹਾਰਾਜ ਜੀ ਸੁਮੱਤ ਬਖਸ਼ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।